ਬਹੁਤ ਵੱਡੇ ਸੇਵਾਦਾਰ, ਗੁਰੂ ਘਰ ਦੇ ਗੋਲੇ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਨ੍ਹਾਂ ਨੂੰ ਬਹੁਤ ਵੱਡਾ ਕੌਮ ਵੱਲੋਂ, ਪੰਥ ਵੱਲੋਂ ਬਹੁਤ ਵੱਡਾ ਮਾਣ, ਜਿੰਦਾ ਸ਼ਹੀਦ ਭਾਈ ਬਲਵੰਤ ਸਿੰਘ ਜੀ rajoana ਸਾਹਿਬ ਜੀ ਦੇ ਪਰਿਵਾਰ ਦੇ ਨਾਲ ਉਹਨਾਂ ਦੇ ਵੱਡੇ ਭਾਈ ਸਾਹਿਬ ਭਾਈ ਕੁਲਵੰਤ ਸਿੰਘ ਜੀ ਦੇ ਇਸ ਅੰਤਿਮ ਅਰਦਾਸ 'ਚ ਇੱਥੇ ਹਾਜ਼ਰੀਨ ਗੁਰੂ ਪਿਆਰੀ ਗੁਰੂ ਰੂਪੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਪਹਿਲਾਂ ਬੋਲਦੇ ਬੁਲਾਰੇ ਸਾਹਿਬਾਨਾਂ ਨੇ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਗੁਰੂ ਘਰ ਦੇ ਕੀਰਤਨੀਏ, ਸਾਡੇ ਸਤਿਕਾਰਯੋਗ ਸਿੰਘ ਸਾਹਿਬ ਜਿਨ੍ਹਾਂ ਨੇ ਗੁਰੂ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਹੈ, ਸਾਡੇ ਸਤਿਕਾਰਯੋਗ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜਿਨ੍ਹਾਂ ਨੇ ਗੁਰੂ ਘਰ ਦਾ ਫਰਮਾਨ ਹੁਕਮਨਾਮਾ ਸਾਹਿਬ ਸਾਨੂੰ ਸਾਰਿਆਂ ਨੂੰ ਸਰਵਣ ਕਰਾਇਆ ਗਿਆ, ਸੁਣਾਇਆ ਗਿਆ। ਦਾਸ ਅੱਜ ਇਹ ਮਹਿਸੂਸ ਕਰਦਾ ਹੈ ਕਿ ਇਸ ਪਰਿਵਾਰ ਦੀ ਜੋ ਕੁਰਬਾਨੀ ਹੈ, ਇਸ ਪਰਿਵਾਰ ਦਾ ਜੋ ਦੇਣ ਹੈ ਸਿੱਖ ਪੰਥ ਨੂੰ, ਪੰਜਾਬ ਨੂੰ, ਇਨਸਾਨੀਅਤ ਨੂੰ, ਇਨਸਾਨੀ ਕਦਰ ਕੀਮਤਾਂ ਬਹਾਲ ਰੱਖਣ ਨੂੰ, ਸਾਧ ਸੰਗਤ ਜੀ, ਅਸੀਂ ਕਦੇ ਇਸ ਪਰਿਵਾਰ ਦਾ ਦੇਣ ਨਹੀਂ ਦੇ ਸਕਦੇ। ਅੱਜ ਵੱਡੀ ਗਿਣਤੀ 'ਚ ਇੱਥੇ ਨੌਜਵਾਨ ਬੈਠੇ ਆ, ਜਿੱਥੇ ਉਹ ਗੁਰੂ ਦੀ ਕਿਰਪਾ ਕਰਕੇ ਬੈਠੇ ਆ, ਅੱਜ ਉਹ ਇਸ ਕਰਕੇ ਵੀ ਇੱਥੇ ਬੈਠੇ ਆ ਕਿ ਭਾਈ balwant singh rajoana ਸਾਹਿਬ ਵਰਗੇ ਬਹਾਦਰ ਜਰਨੈਲ, ਜਿਨ੍ਹਾਂ ਨੇ ਉਸ ਸਮੇਂ 'ਚ ਜੋ ਮਨੁੱਖੀ ਅਧਿਕਾਰਾਂ ਤੇ ਜੋ ਤਸ਼ੱਦਦ ਹੋ ਰਿਹਾ ਸੀ, ਜੋ ਫੇਕ ਐਨਕਾਊਂਟਰ ਕੀਤੇ ਜਾ ਰਹੇ ਸੀ, ਗੁਰੂ ਦੇ ਸਿੱਖਾਂ ਦੇ ਕਕਾਰਾਂ ਦੀ ਔਰ ਮਾਵਾਂ ਦੇ ਲਖਤੇ ਜਿਗਰਾਂ ਨੂੰ ਜਿੰਦਾ ਮਾਰਿਆ ਜਾ ਰਿਹਾ ਸੀ। ਸਾਧ ਸੰਗਤ ਜੀ, ਜੇ ਇਹ ਆਵਾਜ਼ ਨਾ ਬੁਲੰਦ ਕਰਦੇ ਤੇ ਸ਼ਾਇਦ ਅੱਜ ਆਪਣੇ ਚੋਂ ਵੱਡੀ ਗਿਣਤੀ 'ਚ ਇੱਥੇ ਬੈਠੇ ਹੀ ਨਾ ਹੋਣ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਗੁਰੂ ਸਾਹਿਬ ਦਾ ਜਿੰਨਾ ਸ਼ੁਕਰਾਨਾ ਦਾਸ ਕਰ ਸਕੇ ਓਨਾ ਹੀ ਘੱਟ ਹੈ। ਮੇਰੀ ਕਿਤੇ ਕਿਸਮਤ 'ਚ ਵੀ ਇਹ ਨਸੀਬ ਨਹੀਂ ਹੋਣਾ ਸੀ, ਕਿਉਂਕਿ ਬੰਦੀ ਸਿੰਘਾਂ ਦੀ ਪਰਿਭਾਸ਼ਾ ਬੰਦੀ ਸਿੰਘ ਕਿਹਨੂੰ ਕਹਿੰਦੇ ਆ? ਸਾਧ ਸੰਗਤ ਜੀ, ਸ਼ਾਇਦ ਮੇਰੇ ਤੋਂ ਉਮਰ ਤੋਂ ਜਿਹੜੇ ਵਧੇਰੇ ਆ ਉਹ ਤਾਂ ਸਮਝਦੇ ਆ, ਮਗਰ ਜਿਨ੍ਹਾਂ ਦੀ ਉਮਰ ਮੇਰੀ ਜਿੰਨੀ ਆ ਜਾਂ ਮੇਰੇ ਤੋਂ ਘੱਟ ਆ, ਉਹਨਾਂ ਨੂੰ ਬੰਦੀ ਸਿੰਘ ਦਾ ਸਹੀ ਮਤਲਬ ਨਹੀਂ ਸਮਝ ਆਉਂਦਾ। ਅੱਜ ਕੱਲ੍ਹ ਤਾਂ ਕੋਈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਥਾਣੇ ਲੈ ਜੇ ਆਪ ਦੇ ਸੱਜਣ ਨੂੰ ਛਡਾਉਣ ਛਡਾਉਣ ਵਾਸਤੇ, ਤੇ ਅਸੀਂ ਉਹਨੂੰ ਹੀ ਕੌਮ ਦਾ ਬਹਾਦਰ, ਬਹੁਤ ਵੱਡਾ ਜਰਨੈਲ ਸਮਝਣ ਲੱਗ ਪਏ। ਨਹੀਂ ਮੇਰੇ ਵੀਰੋ, ਭਟਕ ਨਾ ਜਾਇਓ। ਬਹੁਤ ਵੱਡੀਆਂ ਤਾਕਤਾਂ ਇੱਥੇ ਕੰਮ ਕਰ ਰਹੀਆਂ ਤੁਹਾਨੂੰ ਭਟਕਾਉਣ ਵਾਸਤੇ, ਤੇ ਜੇ ਭਟਕ ਗਏ ਤੇ ਜਿਹੜੀਆਂ ਇਹ ਚਾਲਾਂ ਚੱਲੀਆਂ ਜਾ ਰਹੀਆਂ ਉਹ ਕਾਮਯਾਬ ਹੋ ਜਾਣ। ਸਾਧ ਸੰਗਤ ਜੀ, ਕੌਮੀ ਸ਼ਹੀਦ ਜਾਂ ਬੰਦੀ ਸਿੰਘ ਕੌਮ ਨੇ ਉਹ ਉਹ ਲੋਕ ਨੇ ਜਿਨ੍ਹਾਂ ਨੇ ਇਸ ਗੱਲ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੇ ਸਨ ਕਿ ਜਿੱਥੇ ਸ੍ਰੀ ਅਕਾਲ ਤਖਤ ਸਾਹਿਬ, ਜਿੱਥੇ ਗੁਰੂ ਦੇ ਚਰਨਾਂ 'ਚ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਉਸ ਪਵਿੱਤਰ ਧਰਤੀ ਤੇ ਜਿੱਥੇ ਰੋਜ਼ ਇਹ ਅਰਦਾਸ ਹੁੰਦੀ ਹੋਵੇ, ਅੱਠੋਂ ਪਹਿਰੀ ਚੌਵੀ ਘੰਟੇ ਹਰ ਸਾਹ 'ਚ ਉੱਥੇ ਇੱਕੋ ਅਰਦਾਸ ਹੁੰਦੀ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜਿੱਥੇ ਮਨੁੱਖਤਾ ਦੇ ਭਲੇ ਦੀ, ਮਨੁੱਖਤਾ ਦੇ ਇਨਸਾਫ ਦੀ ਆਵਾਜ਼ ਗੂੰਜਦੀ ਹੋਵੇ, ਜਿੱਥੋਂ ਮੇਰੇ ਵਰਗੇ ਨਿਮਾਣੇ ਨਾਚੀਜ਼ ਲੋਕ ਆਪ ਦੀਆਂ ਝੋਲੀਆਂ ਭਰ ਕੇ ਜਾਂਦੇ ਹੋਣ, ਜਿੱਥੇ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਲੋਕ ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲਣ ਦਾ ਯਤਨ ਕਰਦੇ ਹੋਣ, ਸਾਧ ਸੰਗਤ ਜੀ, ਜਦ ਉਸ ਪਵਿੱਤਰ ਥਾਂ ਤੇ ਮੇਰੇ ਮਾਲਕ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਉਸ ਪਵਿੱਤਰ ਧਰਤੀ ਤੇ ਜਦੋਂ ਟੈਂਕਾਂ, ਤੋਪਾਂ, ਗੋਲਿਆਂ ਨਾਲ ਜਦੋਂ ਹਮਲੇ ਕਰਾਏ ਜਾਣ, ਤੇ ਸਾਧ ਸੰਗਤ ਜੀ, ਜੇ ਫੇਰ ਵੀ ਆਪਣੀ ਅੰਦਰਲੀ ਆਵਾਜ਼ ਨਾ ਨਾ ਜਾਗੇ ਤੇ ਫੇਰ ਅਸੀਂ ਨਾ ਗੁਰੂ ਦੇ ਸਿੱਖ ਹਾਂ ਔਰ ਨਾ ਹੀ ਗੁਰੂ ਸਾਹਿਬ ਦਾ ਸਤਿਕਾਰ ਕਰਨਾ ਜਾਣਦੇ। ਇਹ ਵੱਡੀ ਗੱਲ ਮੈਂ ਤਾਂ ਕਹਿ ਰਿਹਾ, ਬੰਦੀ ਸਿੰਘ ਉਹ ਨੇ ਜਿਨ੍ਹਾਂ 'ਚ ਗੁਰੂ ਦਾ ਪਿਆਰ ਸਾਡੇ ਨਾਲੋਂ ਵੱਧ ਸੀ, ਜਿਨ੍ਹਾਂ 'ਚ ਗੁਰੂ ਦਾ ਸਤਿਕਾਰ ਸਾਡੇ ਨਾਲੋਂ ਵੱਧ ਸੀ, ਤੇ ਉਹ ਬੇਇਨਸਾਫੀ ਦੇਖ ਨਾ ਸਕੇ ਕਿ ਆਪਣੀ ਸਰਕਾਰ ਹੋਵੇ, ਆਪਣੇ ਚੁਣੇ ਹੋਏ ਨੁਮਾਇੰਦੇ ਹੋਣ, ਤੇ ਕਿੱਥੇ ਦੇਸ਼ ਦੁਨੀਆ ਦੀ ਗਲੀਆਂ 'ਚ ਜਿਹੜੀ ਕੌਮ ਇਹ ਦੇਸ਼ ਨੂੰ ਆਜ਼ਾਦੀ ਦਿਵਾਵੇ, ਜਿਹੜੀ ਕੌਮ ਸਿੱਖ ਪੰਥ ਇਹ ਦੇਸ਼ ਨੂੰ ਅਨਾਜ ਦਾ ਭੰਡਾਰ ਭਰੇ, ਉਸ ਕੌਮ ਦੇ ਬਹਾਦਰ ਸੂਰਵੀਰਾਂ ਨੂੰ, ਜਿਸ ਉਹ ਕੌਮ ਜਿਸ ਦਰ ਤੇ ਜਾ ਕੇ ਝੁਕਦੀ ਹੋਵੇ, ਗੁਰੂ ਰਾਮਦਾਸ ਮਹਾਰਾਜ ਦੀ ਉਸ ਪਵਿੱਤਰ ਧਰਤੀ 'ਚ ਜਦ ਟੈਂਕਾਂ ਤੋਪਾਂ ਨਾਲ ਹਮਲੇ ਹੋਏ ਤੇ ਭਾਈ balwant singh rajoana ਸਾਹਿਬ ਵੱਲੇ ਸਾਡੇ, ਮੈਂ ਇਹਨਾਂ ਨੂੰ ਕਹਿੰਦਾ ਇਹ ਕੌਮ ਦੇ ਇਹ ਅਸਲ ਬੱਬਰ ਸ਼ੇਰ ਨੇ। ਸਤਿਕਾਰਯੋਗ ਭੁੱਲਰ ਸਾਹਿਬ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਸਰਦਾਰ ਸਤਿਕਾਰਯੋਗ ਗੁਰਦੀਪ ਸਿੰਘ ਖਹਿੜਾ ਸਾਹਿਬ, ਵੱਡੀ ਗਿਣਤੀ 'ਚ ਇੱਥੇ ਕਈ ਸਿੰਘ ਆ ਕੇ ਬੈਠੇ ਆ। ਭਾਈ ਇਹ ਅਸਲ ਉਹ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਸੱਚੀ ਮਾਇਨੇ 'ਚ ਬੰਦੀ ਸਿੰਘ ਕਹਿ ਸਕਦੇ ਹੋ। ਔਰ ਸਾਧ ਸੰਗਤ ਜੀ, ਮੈਂ ਤਾਂ ਸ਼ੁਕਰਾਨਾ ਕਰਦਾ ਕਾਂਗਰਸ ਪਾਰਟੀ ਦਾ ਔਰ ਖਾਸ ਤੌਰ ਤੇ ਚਰਨਜੀਤ ਸਿੰਘ ਚੰਨੀ ਦਾ ਤੇ ਸੁੱਖੀ ਰੰਧਾਵੇ ਵਰਗਿਆਂ ਦਾ ਕਿ ਮੈਨੂੰ ਵੀ ਜੇਲ੍ਹ ਭੇਜ। ਮੈਨੂੰ ਨਹੀਂ ਮਤਲਬ ਸਮਝ ਆਉਣਾ ਸੀ ਬੰਦੀ ਸਿੰਘਾਂ ਤੋਂ। ਔਰ ਜਦੋਂ ਮੈਂ ਜਾ ਕੇ ਬੰਦੀ ਸਿੰਘ ਨੂੰ ਵੇਖਿਆ ਨਾ, ਮੰਨੋ ਮੇਰੀ ਗੱਲ ਭਾਈ ਸਾਹਿਬ, ਤੁਹਾਨੂੰ ਵੇਖ ਕੇ ਕਲੇਜੇ ਨੂੰ ਠੰਡ ਪੈਂਦੀ ਹੈ ਕਿ ਇਹ ਜਿਹੇ ਹੁੰਦੇ ਆ ਗੁਰੂ ਦੇ ਸਿੱਖ। ਸਾਧ ਸੰਗਤ ਜੀ, ਤੀਹ ਸਾਲ ਆ ਸਰੀਰ ਵੇਖੋ, ਤੀਹ ਸਾਲ ਜਿਹਦੇ ਤੇ ਪੁਲਿਸ ਨੇ ਹਰ ਤਰੀਕੇ ਦਾ ਕੀਤਾ ਹੋਵੇ, ਜਿਹਦੇ ਪੁਲਿਸ ਨੇ, ਮੈਂ ਕਹਿ ਨਹੀਂ ਸਕਦਾ ਉਹ ਲਫ਼ਜ਼, ਜਿਹਦੀਆਂ ਇਸ ਤਰ੍ਹਾਂ ਵਿੱਚੋਂ ਫੜ ਕੇ ਨਾ ਲੱਤਾਂ ਪਾੜੀਆਂ ਹੋਣ, ਕੀ ਕੁਛ ਤਸ਼ੱਦਦ ਨਹੀਂ ਕੀਤਾ ਹੋਵੇ, ਔਰ ਫੇਰ ਬੰਦਾ ਗੁਰੂ ਦੇ ਭਾਣੇ 'ਚ ਰਵੇ, ਫੇਰ ਉਸ ਮਾਲਕ ਦੀ ਸਿਫਤ ਕਰੇ, ਉਸ ਗੁਰੂ ਦੀ ਰਜ਼ਾ 'ਚ ਰਵੇ, ਉਸ ਗੁਰੂ ਦੇ ਭਾਣੇ ਨੂੰ ਸੱਚ ਕਰਕੇ ਮਿੱਠਾ ਕਰਕੇ ਮੰਨੇ ਕਿ ਇਹ ਪੰਥ ਜੀਵੇ, ਮੇਰਾ ਪੰਥ ਜੀਵੇ, ਮੇਰਾ ਕੌਮ ਚੜ੍ਹਦੀ ਕਲਾ 'ਚ ਰਵੇ, ਇਸ ਨੂੰ ਬੰਦੀ ਸਿੰਘ ਕਹਿੰਦੇ।